ਕਿਵੇਂ ਮਨਾ ਰਹੇ ਹਾਂ ਅਸੀਂ ਸ਼ਹੀਦੀ ਦਿਹਾੜੇ? ਸ਼ਹੀਦੀ ਦਿਹਾੜੇ ਮਨਾਉਣੇ ਕਿਵੇਂ ਚਾਹੀਦੇ ਆ? ਪਹਿਲਾਂ ਇਹ ਲਾਈਨ ਪੜੋ ਤੁਸੀਂ, ਹੁੱਲੜਬਾਜ਼ਾਂ ਦੀ ਪੁੱਠੀ ਹੋਈ ਮੱਤ। ਇੱਕ ਗੱਡੀ ਆ ਜਿਹੜੀ ਉਹ ਉਲਟੀ ਹੋਈ ਆ, ਸਕੂਟਰ ਆ ਜਿਹੜਾ ਉਹਦੇ ਵਿੱਚ ਵੜਿਆ ਹੋਇਆ, ਠੀਕ ਆ। ਹੈਲਮਟ ਸਾਈਡ ਤੇ ਪਿਆ, ਸੀਸਾ ਜਿਹੜਾ ਸਾਰਾ ਇੱਧਰ ਦੇਖੋ, ਸੀਸਾ ਜਿਹੜਾ ਹੋਇਆ ਮਾੜੇ ਸਾਈਡ ਤੇ ਬਾਈ ਜੀ, ਸੀਸਾ ਵੇਖੋ ਜਿਹੜਾ ਟੁੱਟਿਆ ਹੋਇਆ। ਕੀ ਸ਼ਹੀਦੀ ਦਿਹਾੜੇ ਇਸ ਤਰੀਕੇ ਨਾਲ ਮਨਾਏ ਜਾਣੇ ਚਾਹੀਦੇ ਆ? ਇਹ ਆ ਸਾਡਾ ਇਤਿਹਾਸ, ਤੁਹਾਨੂੰ ਪੂਰੀ ਚੀਜ਼ ਦਿਖਾਊਂਗਾ। ਇੱਧਰ ਉੱਪਰ ਤੁਸੀਂ ਪੜ੍ਹ ਸਕਦੇ ਹੋ ਲਿਖਿਆ ਹੋਇਆ, ਸਾਡੀ ਕੋਸ਼ਿਸ਼ ਹੈ ਜਾਰੀ ਹੈ ਪੁੱਠੀ ਮੱਤ ਨੂੰ ਸਿੱਧੀ ਕਰਨ ਲਈ। ਬਹੁਤ ਸਾਰੀਆਂ ਚੀਜ਼ਾਂ ਜੀ, ਇੱਕ ਬਹੁਤ ਸੋਹਣਾ ਪ੍ਰਚਾਰ ਆ ਉਮੀਦ ਦੀ ਮੁਹਿੰਮ, ਠੀਕ ਆ। ਇੱਧਰ ਵੇਖੋ, ਭਟਕੇ ਨੌਜਵਾਨਾਂ ਦੀ ਪੁੱਠੀ ਮੱਤ ਉਮੀਦ ਮੁਹਿੰਮ ਦੀ ਕੋਸ਼ਿਸ਼ ਨਾਲ ਟੇਢੀ ਤਾਂ ਹੋ ਗਈ ਹੈ, ਪਰ ਸਿੱਧੀ ਹੋਣ ਨੂੰ ਹੁਣ ਜ਼ਿਆਦਾ ਸਮਾਂ ਨਹੀਂ ਲੱਗਣਾ। ਵੀਰਾਂ ਨਾਲ ਗੱਲ ਕਰਾਵਾਂਗੇ। ਸ਼ਹੀਦੀ ਦਿਹਾੜੇ ਨੂੰ ਬਹੁਤ ਤਰੀਕਿਆਂ ਦੇ ਨਾਲ ਮਨਾਇਆ ਜਾਂਦਾ, ਪਰ ਮਨਾਉਣਾ ਕਿਵੇਂ ਆ ਅਸਲ ਸਾਨੂੰ ਪਤਾ ਨਹੀਂ ਲੱਗ ਸਕਿਆ। ਤੁਹਾਡੀ ਮੈਂ ਸਾਰੀ ਮੁਲਾਕਾਤ ਇੱਥੇ ਕਰਵਾਉਂਗਾ। ਪਹਿਲਾਂ ਤੁਸੀਂ ਬੈਨਰ ਦੇਖੋ ਜਿਹੜੇ ਲੱਗੇ ਹੋਏ ਨੇ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਹਨਾਂ ਦੇ ਉੱਪਰ ਲਿਖੀਆਂ ਹੋਈਆਂ। ਕਿੰਜ ਤਾਰਨਾ ਇਹ ਸਿੱਖੀ ਦਾ ਬੇੜਾ ਹੋ ਰਿਹਾ ਹੈ ਜੋ ਗਰਕ, ਦੱਸਿਓ ਬੱਚਿਆਂ ਨੂੰ ਫਤਿਹ ਜੋਰਾਵਰ ਅਤੇ ਮੋਟੂ ਪਤਲੂ ਵਿੱਚ ਫਰਕ ਜ਼ਰੂਰ ਦੱਸੋ। ਵੇਖੋ ਕਿੱਡੀਆਂ ਘੈਂਟ ਤੇ ਕੀਮਤੀ ਗੱਲਾਂ ਲਿਖੀਆਂ ਨੇ। ਹੋਏ ਬੇਟਾ ਮਾੜਾ ਸਾਈਡ ਤੇ ਆ ਦਿਖਾ ਦਈਏ। ਛੱਡ ਪੂਰੀ ਆਵਾਜ਼ ਚਲਾ ਕੇ ਧਾਰਮਿਕ ਗਾਣੇ, ਨਾ ਬਣ ਪੰਥ ਦਾ ਦੋਸ਼ੀ ਵੀਰ ਜਾਣੇ ਅਣਜਾਣੇ। ਠੀਕ ਆ, ਜਿਹੜੇ ਡਿੱਕ ਚੱਲਦੇ ਨੇ ਬੇਸ਼ੱਕ ਧਾਰਮਿਕ ਚੱਲਦੇ ਨੇ, ਪਰ ਕੀ ਆਪਾਂ ਇਹ ਚੀਜ਼ ਵੇਖ ਗਏ ਵੀ ਇੰਨਾ ਸ਼ੋਰ ਸ਼ਰਾਬਾ, ਸ਼ਹੀਦ ਹੋਏ ਨੇ ਸਾਡੇ ਸਾਹਿਬਜ਼ਾਦੇ। ਆ ਵੇਖ ਲਓ ਇੱਧਰ ਲਿਖਿਆ ਹੋਇਆ, ਵੀਰਾ ਖੋਲ ਕੇ ਸਲੈਂਸਰ ਜਦੋਂ ਦੱਬਦੇ ਰੇਸ ਵਾਲੀ ਕਿੱਲੀ, ਕਿਤੇ ਉਡਾ ਤਾਂ ਨਹੀਂ ਰਿਹਾ ਮਹਾਨ ਸ਼ਹੀਦਾਂ ਦੀ ਤੂੰ ਖਿੱਲੀ। ਕਿੱਡੀਆਂ ਕੀਮਤੀ ਗੱਲਾਂ ਜਿਹੜੀਆਂ ਲਿਖੀਆਂ ਨੇ। ਇਹ ਭਾਦਸੋਂ ਖੜਾ ਮੈਂ ਇੱਥੇ, ਤੁਸੀਂ ਚੀਜ਼ ਵੇਖੋ, ਬਹੁਤ ਸਾਰੇ ਬੈਨਰ ਨੇ ਪਰ ਇਹ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਲਿਖੀਆਂ ਹੋਈਆਂ ਨੇ। ਇੰਨੀ ਸਪੀਡ ਉੱਤੇ ਤੁਹਾਡੇ ਲੰਘਣ ਟਰੈਕਟਰ ਕੇ ਲੋਕ ਜਾਂਦੇ ਸਹਿਮ, ਤੁਸੀਂ ਬ੍ਰੇਕਾਂ ਲਾ ਇਹਨੂੰ ਰੋਕ ਲਓਗੇ, ਇਹ ਤੁਹਾਡਾ ਫੋਕਾ ਵਹਿਮ ਆ। ਕਿਉਂਕਿ ਜਿਹੜੀ ਮੈਂ ਸਟਾਰਟਿੰਗ 'ਚ ਤੁਹਾਨੂੰ ਗੱਡੀ ਵਿਖਾਈ ਸੀ, ਉਹ ਦਿਖਾਇਆ ਗਿਆ ਇੱਕ ਜਰੀਆ, ਇੱਕ ਬਹੁਤ ਸੋਹਣਾ ਉਪਰਾਲਾ ਜਿਹੜਾ ਵੀਰਾਂ ਦੇ ਨਾਲ ਆਪਾਂ ਗੱਲਬਾਤ ਇੱਥੇ ਕਰਾਂਗੇ। ਆ ਜਾ ਅੱਗੇ ਲਿਆ, ਪੌਜ਼ ਕਰ ਲੈ ਵੀਰੇ। ਦੇਖੋ ਜਿਹੜੇ ਵੀਰ ਇੱਥੇ ਡਿਊਟੀ ਨਿਭਾ ਰਹੇ ਨੇ, ਇਹਨਾਂ ਦੇ ਹੱਥਾਂ ਦੇ ਵਿੱਚ ਜਿਹੜੇ ਫੜੇ ਹੋਏ ਨੇ, ਧੰਨਵਾਦ ਸਹਿਜ ਸਾਦਗੀ ਦੇ ਲਈ, ਲੱਖ ਲਾਹਨਤ ਹੈ ਹੁੱਲੜਬਾਜੀ ਨੂੰ। ਇਹ ਸ਼ਬਦ ਆ ਜਿਹੜੇ ਵੀਰ ਆ ਰਹੇ ਨੇ ਉੱਥੋਂ ਫਤਿਹਗੜ੍ਹ ਸਾਹਿਬ ਤੋਂ, ਟਰੈਕਟਰ ਟਰਾਲੀਆਂ ਵੇਖੋ ਆ ਰਹੀਆਂ ਨੇ, ਵੱਡੇ ਵੱਡੇ ਸਪੀਕਰ ਲੱਗੇ ਨੇ ਇਹਨਾਂ ਦੇ ਉੱਪਰ। ਕੀ ਇਸ ਤਰ੍ਹਾਂ ਸ਼ਹੀਦੀ ਦਿਹਾੜੇ ਮਨਾਉਣੇ ਚਾਹੀਦੇ ਆ? ਇੱਕ ਬਹੁਤ ਸੋਹਣਾ ਉਪਰਾਲਾ ਕੀਤਾ ਹੈ ਭਾਦਸੋਂ ਦੇ ਵਿੱਚ ਵੀਰ ਕਿੰਨੇ ਚਿਰ ਤੋਂ, ਉਮੀਦ ਗਰੁੱਪ ਆ ਇਹ ਇੱਕ, ਉਮੀਦ ਗਰੁੱਪ ਭਾਦਸੋਂ। ਵੇਖੋ ਇਹਨਾਂ ਦੇ ਵੱਲੋਂ ਇਹ ਉਪਰਾਲਾ ਜਿਹੜਾ ਵੀਰਾਂ ਵੱਲੋਂ ਕੀਤਾ ਜਾ ਰਿਹਾ। ਜਿੰਨੇ ਵੀ ਇਸ ਟਾਈਮ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸ਼ਹੀਦੀ ਦਿਹਾੜੇ ਮਨਾ ਕੇ ਵਾਪਸ ਆ ਰਹੇ ਨੇ, ਮਨਾਉਣਾ ਕਿਵੇਂ ਆ ਉਹ ਦੱਸ ਰਹੇ ਨੇ। ਇੱਕ ਬਹੁਤ ਸੋਹਣਾ ਉਪਰਾਲਾ ਗਾ। ਤੁਹਾਨੂੰ ਸੜਕ ਦੇ ਦੂਜੇ ਪਾਸੇ ਮੈਂ ਦਿਖਾਊਂਗਾ, ਉਸ ਪਾਸੇ ਆ ਜਾਓ ਜੀ, ਉਧਰ ਚੱਲੀਏ ਚਾਨਣੇ, ਕੌਣ ਵੀਰ ਬੋਲੂਗਾ ਜੀ?
ਉਹ ਚਲਾਓ। ਤੁਸੀਂ ਵੇਖ ਸਕਦੇ ਹੋ ਇੱਕ ਵੱਡੀ ਸਕਰੀਨ ਆ, ਉਮੀਦ ਗਰੁੱਪ ਭਾਦਸੋਂ ਵੱਲੋਂ ਇਹ ਉਪਰਾਲਾ ਕੀਤਾ ਗਿਆ ਗਾ। ਇੱਕ ਬਹੁਤ ਸੋਹਣਾ ਸਕਰੀਨ ਦੇ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਜਿਹੜਾ ਲਿਖਿਆ ਆ ਰਿਹਾ ਹੈਗਾ, ਤੁਸੀਂ ਤੁਹਾਨੂੰ ਉਧਰ ਬੈਨਰ ਵੀ ਜਿਹੜੇ ਦਿਖਾਏ ਸੀਗੇ। ਮੈਂ ਕਹਿੰਦਾ ਸ਼ਹੀਦੀ ਦਿਹਾੜੇ ਦੇ ਵਿੱਚ ਇਹ ਇੱਕ ਮੈਸੇਜ ਦੇਣਾ ਬਹੁਤ ਵੱਡੀ ਗੱਲ ਆ, ਇਹ ਦੱਸਣਾ ਵੀ ਚਾਹੀਦਾ। ਇਹ ਵੀਰ ਖੜੇ ਨੇ ਸਾਰੇ ਜਿਹੜੇ ਇੱਥੇ ਸੇਵਾ ਨਿਭਾ ਰਹੇ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ। ਪਰ ਇੱਥੇ ਕੁਝ ਪਿੱਛੇ ਗੱਡੀਆਂ ਖੜੀਆਂ, ਟਰੈਕਟਰ ਖੜਾ, ਇਹਨਾਂ ਦੇ ਉੱਪਰ ਬੈਨਰ ਲੱਗੇ ਹੋਏ ਆ। ਇਹਨਾਂ ਦਾ ਮੇਨ ਉਪਰਾਲਾ ਕੀ ਆ? ਜਿਵੇਂ ਇਹ ਗੱਡੀ ਖੜੀ ਆ ਜਿਪਸੀ, ਇਹਦੇ ਉੱਪਰ ਲਿਖਿਆ ਹੋਇਆ ਅਜੋਕਾ ਸਮਾਜ ਨਵੀਂ ਪੀੜ੍ਹੀ। ਅੱਗੇ ਤੁਹਾਨੂੰ ਟਰੈਕਟਰ ਵਿਖਾਉਣਾ ਮੈਂ, ਜਿਹਦੇ ਉੱਪਰ ਲਿਖਿਆ ਹੋਇਆ ਦਿਸ਼ਾਹੀਨ ਪ੍ਰਚਾਰ। ਉਮੀਦ ਗਰੁੱਪ ਭਾਦਸੋਂ ਦੇ ਵੱਲੋਂ ਇਹ ਉਪਰਾਲਾ ਕੀਤਾ। ਤੇ ਅੱਗੇ ਐਵੈਂਸਰ ਗੱਡੀ ਖੜੀ ਆ, ਸਾਡਾ ਵਡਮੁੱਲਾ ਇਤਿਹਾਸ, ਤੇ ਉੱਪਰ ਤੁਸੀਂ ਜਿਹੜਾ ਪੜ੍ਹ ਸਕਦੇ ਹੋ ਹੁੱਲੜਬਾਜ਼ੀ ਦਾ ਅਸਲ ਕਾਰਨ ਇਸ ਦਿਹਾੜੇ ਦੇ ਇਤਿਹਾਸ ਬਾਰੇ ਜਾਣਕਾਰੀ ਦੀ ਕਮੀ ਹੋਣਾ। ਬਿਲਕੁਲ ਸਾਨੂੰ ਕਿਤੇ ਨਾ ਕਿਤੇ ਜਾਗਰੂਕ ਆ ਜਿਹੜਾ ਨਹੀਂ ਕਰਵਾਇਆ ਗਿਆ ਗਾ। ਲਾਈਟ ਪੈ ਰਹੀ ਨੇ ਵਧੀਆ। ਇਸ ਪਾਸੇ ਆ ਜਾਓ ਵੀਰ ਜੀ, ਇਧਰਲੇ ਪਾਸੇ ਆ ਜਾਓ ਜੀ। ਆਪਾਂ ਜਿਹੜੀ ਜਾਣਕਾਰੀ ਦੇਣੀ ਹੈ, ਜਿਹੜਾ ਵੀਰ ਬੋਲੂ ਆ ਤੁਹਾਡੇ ਵਿੱਚੋਂ ਜੀ, ਆ ਜਾਓ ਜੀ ਇਸ ਪਾਸੇ, ਇੱਧਰ ਆ ਜਾਓ ਜੀ ਸਾਰੇ ਜਣੇ, ਆ ਜਾਓ ਵੀਰੇ। ਉਮੀਦ ਗਰੁੱਪ ਦੇ ਵੀਰ ਆਪਣੇ ਨਾਲ ਖੜੇ ਆ ਜਿਹੜੇ ਇੱਥੇ ਸੇਵਾ ਨਿਭਾ ਰਹੇ ਆ ਕਿੰਨੇ ਪਿਛਲੇ ਕਈ ਸਾਲਾਂ ਤੋਂ, ਜਿਹੜਾ ਕਿਉਂਕਿ ਇੱਕ ਵੱਖਰਾ ਉਪਰਾਲਾ ਜਿਹੜਾ ਹੈਗਾ। ਤੁਸੀਂ ਵੇਖ ਸਕਦੇ ਹੋ ਜਿਹੜੇ ਲੋਕ ਆ ਰਹੇ ਨੇ ਸ਼ਹੀਦੀ ਦਿਹਾੜੇ ਸੰਗਤੀ ਰੂਪ ਦੇ ਵਿੱਚ ਆ ਰਹੇ ਨੇ ਮਨਾ ਕੇ, ਉਹਨਾਂ ਨੂੰ ਦਿਖਾਇਆ ਜਾਣਾ। ਇਹਨਾਂ ਦੇ ਹੱਥਾਂ ਦੇ ਵਿੱਚ ਫੜੇ ਹੋਏ ਤੁਸੀਂ ਵੇਖ ਸਕਦੇ ਹੋ। ਹੌਲੀ ਜਾਓ ਜੀ, ਅੱਗ ਬੁਝ ਗਈ ਹੈ। ਧੰਨਵਾਦ ਸਹਿਜ ਸਾਦਗੀ ਦੇ ਲਈ। ਉਹਦੇ ਉੱਪਰ ਲਿਖਿਆ ਹੋਇਆ ਲੱਖ ਲਾਹਨਤ ਹੈ ਹੁੱਲੜਬਾਜੀ ਨੂੰ ਜੀ। ਆ ਵੇਖੋ, ਆਵਾਜ਼ ਘਟਾਓ ਜੀ। ਛੋਟੇ ਛੋਟੇ ਬੱਚੇ ਵੀ ਲੱਗੇ ਵੇ ਆ। ਵੀਰ ਜੀ, ਕਦੋਂ ਤੋਂ ਇਹ ਉਪਰਾਲਾ ਜਿਹੜਾ ਤੁਸੀਂ ਕਰ ਰਹੇ ਹੋ?
ਇਹ ਵੀਰ ਜੀ ਦੋ ਹਜ਼ਾਰ ਸਤਾਰਾਂ ਤੋਂ ਐਸਟੀਮੇਟ, ਇਸ ਇਸ ਵਾਰ ਛੇਵਾਂ ਸਾਲ ਆ ਜੀ ਇਹ।
ਜੀ।
ਹਾਂਜੀ, ਇਹ ਦੋ ਹਜ਼ਾਰ ਸਤਾਰਾਂ ਤੋਂ ਸਟਾਰਟ ਕਰਿਆ ਸੀ ਅਸੀਂ ਨੇ।
ਜੀ।
ਤੇ ਮੰਨ ਲਓ ਮੈਂ ਪਹਿਲਾਂ ਆਪਣੇ ਪੱਧਰ ਤੇ ਹੀ ਇਹ ਪਹਿਲਾਂ ਇੱਕ WhatsApp ਤੇ ਮੈਸੇਜ ਬਣਾ ਕੇ ਪਾਇਆ ਸੀ। ਮੈਂ ਦੇਖ ਕੇ ਜੋ ਬਾਜ਼ਾਰਾਂ 'ਚ, ਕਿਉਂਕਿ ਕਾਫੀ ਜਦੋਂ ਲੰਘਦੇ ਸੀ ਮੇਰੇ ਵੀਰ ਸਪੀਕਰ ਚਲਾ ਕੇ, ਮੇਰੇ ਭਟਕੇ ਨੌਜਵਾਨ ਮੇਰੀ ਕੌਮ ਦੇ ਬਹੁਤ ਕੁਝ ਹੁੱਲੜਬਾਜ਼ੀ ਕਰਦੇ, ਤਾਂ ਉਹਨਾਂ ਨੂੰ ਕਾਫੀ ਭੱਦੀ ਸ਼ਬਦਾਵਲੀ ਉਹਨਾਂ ਲਈ ਯੂਜ਼ ਵਰਤੀ ਜਾਂਦੀ ਸੀ, ਜਿਵੇਂ ਸੜਕ ਦੇ ਆਮ ਨਾਗਰਿਕਾਂ ਵੱਲੋਂ, ਸਮਾਜ ਵੱਲੋਂ।
ਬਿਲਕੁਲ।
ਤੇ ਉਹ ਮੈਨੂੰ ਫਿਰ ਥੋੜਾ ਜਿਹਾ ਚੁਭੀ, ਤੁਹਾਨੂੰ ਸੱਚੀ ਗੱਲ ਦੱਸਾਂ। ਜਿਵੇਂ ਉਹ ਤੋਂ ਬਾਅਦ ਫਿਰ ਮੈਂ ਸੋਚਿਆ ਵੀ ਕਿ ਇਹਦੇ ਮੈਂ ਵੇਟ ਕੀਤੀ ਪਹਿਲਾਂ ਕਿ ਕੋਈ ਜਿਵੇਂ ਕਮੇਟੀਆਂ ਨੇ ਜਾਂ ਬਹੁਤ ਸੰਗਠਨ ਨੇ ਵੀ ਕੋਈ ਇਹਦੇ ਲਈ ਕਰੂਗਾ ਕੁਝ, ਪਰ ਮੈਂ ਉਹ ਸਾਲ ਕੁਝ ਨਹੀਂ ਹੋਇਆ। ਉਹ ਤੋਂ ਅਗਲੇ ਸਾਲ ਫੇਰ ਸਟਾਰਟ ਹੋ ਗਈ ਚੀਜ਼ ਉਹ। ਤੇ ਮੈਂ ਪਹਿਲਾਂ ਆਪਣੇ ਵੱਲੋਂ WhatsApp ਤੇ ਇੱਕ ਮੈਸੇਜ ਪਾਇਆ ਵੀ ਆਪਣੇ ਗਰੁੱਪ ਮੈਂ, ਕਿਉਂਕਿ ਸੋਸ਼ਲ ਮੀਡੀਆ ਤੇ ਬੜਾ ਐਕਟਿਵ ਨਹੀਂ, ਤੇ ਇਸ ਕਰਕੇ ਮੇਰੇ ਨਾਲ ਨਿੱਕ ਜਿੰਨੇ ਕੁ ਬੰਦੇ ਸੀ ਉਹਨਾਂ ਕੋਲ ਪਹੁੰਚ ਸਕਿਆ, ਉਹ ਕਿਤੇ ਜਾ ਨਹੀਂ ਸਕੀ ਮੇਰੀ ਉਹ ਜਿਹੜੀ ਆਵਾਜ਼ ਸੀ।
ਜੀ ਜੀ ਹੂੰ ਹੂੰ
ਫਿਰ ਉਹ ਤੋਂ ਬਾਅਦ ਅਗਲੀ ਵਾਰ ਮੈਂ ਕੋਸ਼ਿਸ਼ ਕੀਤੀ ਕਿ ਮੈਂ ਇੱਥੇ ਜੋ ਟਰਾਲੀ ਸੀ ਰੋਕਣ ਦੀ, ਵੀ ਰੋਕ ਕੇ ਉਹਨਾਂ ਨੂੰ ਸਮਝਾਵਾਂ ਮੈਂ।
ਹੂੰ
ਪਰ ਉਹ ਫਿਰ ਮੈਂ ਜਦੋਂ ਮੈਨੂੰ ਕਿਸੇ ਮੇਰੇ ਵੀਰ ਨੇ ਇੱਕ ਸਲਾਹ ਦਿੱਤੀ ਕਿ ਉਹ ਕਹਿੰਦਾ ਵੀ ਤੂੰ ਵੱਧ ਤੋਂ ਵੱਧ ਇੱਕ ਡਰਾਈਵਰ ਤੱਕ ਸਮਝਾ ਸਕਦਾ ਇੱਕ ਇਸ ਤਰ੍ਹਾਂ ਤਾਂ। ਹੁਣ ਮੰਨ ਲਓ ਮੈਂ ਡਰਾਈਵਰ ਰੋਕ ਲਿਆ, ਹੁਣ ਉਹ ਹੋ ਸਕਦਾ ਡਰਾਈਵਰ ਹੀ ਇੱਕ ਬੰਦਾ ਹੀ ਸਮਝਣ ਵਾਲਾ ਨਾ ਹੋਵੇ, ਤੇ ਉਦੋਂ ਟਰਾਲੀ ਦੇ ਵਿੱਚ ਹੁਣ ਮੰਨ ਲਓ ਵੀਹ ਬੰਦੇ ਨੇ, ਚਾਲੀ ਵੀ ਹੁੰਦੇ ਨੇ, ਵੀ ਉਹਨਾਂ ਹੋ ਸਕਦਾ ਵੀ ਉਹਨਾਂ ਤੱਕ ਕਿਵੇਂ ਆਵਾਜ਼ ਪਹੁੰਚਾਏਂਗਾ ਤੂੰ।
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਹੂੰ
ਤੇ ਉਸਨੇ ਮੈਨੂੰ ਸਲਾਹ ਦਿੱਤੀ, ਮੇਰਾ ਮੇਰਾ ਵੀਰ ਆ ਪ੍ਰਵੰਤ ਸਿੰਘ, ਇਹਨੇ, ਇਹ ਮੇਰਾ ਗੁਆਂਢੀ ਇੱਥੇ ਨਾਲ, ਇਹਨੇ ਸਲਾਹ ਦਿੱਤੀ ਮੇਰੇ ਵੀਰ ਨੇ ਕਿ ਤੁਸੀਂ ਪੈਂਫਲੇਟ ਬਣਵਾਓ, ਕਾਗਜ਼ ਕੋਈ ਜੋ ਉਹਨਾਂ ਨੂੰ ਦਿੱਤਾ ਜਾਵੇ, ਟਰਾਲੀ 'ਚ ਵੰਡਿਆ ਜਾਵੇ।
ਜੀ ਜੀ ਹੂੰ ਹੂੰ
ਫਿਰ ਉਹ ਤੋਂ ਬਾਅਦ ਉਹ ਜਦੇ ਉਸੇ ਟਾਈਮ ਉਹੀ ਮੈਸੇਜ ਸੀ ਜਦੋਂ ਮੇਰਾ WhatsApp ਵਾਲਾ, ਮੈਂ ਉਹਦੇ ਵਿੱਚ ਥੋੜ੍ਹੀ ਜਿਹੀ ਫੇਰ ਬਦਲ ਕਰਕੇ ਉਹ ਮੈਂ ਪ੍ਰਿੰਟ ਕਰਵਾ ਲਿਆ ਤੇ ਉਹ ਅਸੀਂ ਫਿਰ ਟਰਾਲੀਆਂ ਦੇ ਵਿੱਚ ਵੰਡਿਆ।
ਜੀ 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 ਜੀ
ਤੇ ਉਹ ਤੋਂ ਬਾਅਦ ਸਾਨੂੰ ਲੱਗਿਆ ਕਿ ਉਹ ਉਹਨੂੰ ਪੜ੍ਹਦੇ ਸੀ ਜਦੋਂ ਨਵੀਂ ਚੀਜ਼ ਸਿੱਖੋ, ਤੇ ਉਹ ਪੜ੍ਹੀ, ਚਲੋ ਉਹਦੇ ਨਾਲ ਸਾਨੂੰ ਕੁਛ ਨਾ ਕੁਛ ਬੰਦੇ ਚੰਗਾ ਕਿਹਾ ਮਾੜਾ ਕਿਹਾ ਬਹੁਤ ਨੇ, ਤੇ ਉਹਦੇ ਬਾਰੇ ਸਾਨੂੰ ਕੁਛ ਨਾ ਕੁਛ ਦੇ ਨਤੀਜੇ ਸਾਨੂੰ ਲੱਗਿਆ ਵੀ ਕੁਛ ਫਰਕ ਪੈ ਰਿਹਾ।
ਜੀ ਜੀ।
ਤੇ ਜਦੋਂ ਅਸੀਂ ਪੜ੍ਹਦਾ ਸੀ, ਦੋ ਮਿੰਟ ਬਾਅਦ ਸਾਡਾ ਸਟੀਰੀਓ ਬੰਦ ਹੋ ਗਿਆ ਜਾਂ ਆਵਾਜ਼ ਘਟਾਤੀ, ਸਾਨੂੰ ਲੱਗਿਆ ਤੇ ਸਾਨੂੰ ਲੱਗਿਆ ਕੁਛ ਫਰਕ ਪੈ ਰਿਹਾ, ਸਾਨੂੰ ਉਮੀਦ ਜਾਗੀ ਉਹਦੇ ਨਾਲ।
ਜੀ
ਇਸੇ ਕਰਕੇ ਅਸੀਂ ਆਪਣੀ ਗਰੁੱਪ ਦਾ ਨਾਮ ਵੀ ਉਮੀਦ ਗਰੁੱਪ ਰੱਖਿਆ ਕਿ ਉਮੀਦ ਆ ਸਾਨੂੰ ਕਿ ਅਸੀਂ ਇਹ ਆਪਣਾ ਜਿਹੜਾ ਟੀਚਾ ਪ੍ਰਮਾਤਮਾ ਨੇ ਸਾਨੂੰ ਬਖਸ਼ਿਆ, ਵਾਹਿਗੁਰੂ ਜੀ ਨੇ ਮੇਰੇ ਨੇ, ਅਸੀਂ ਸਰ ਕਰਾਂਗੇ ਇਹ ਹੁੱਲੜਬਾਜ਼ੀ ਰੋਕਣ ਦਾ।
ਜੀ ਜੀ ਬਿਲਕੁਲ। ਜੀ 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 ਜੀ
ਹਾਂ, ਸਾਡੇ ਆਪਣੇ ਵੱਲੋਂ ਅਣਥੱਕ ਜਾਰੀ ਹੈ।
ਕਿਵੇਂ ਚਾਹੀਦਾ ਵੀ ਸ਼ਹੀਦੀ ਦਿਹਾੜੇ ਤਰੀਕੇ ਨਾਲ ਮਨਾਉਣੇ ਚਾਹੀਦੇ, ਜਿਹੜਾ ਤੁਹਾਡਾ ਉਪਰਾਲਾ?
ਜੀ ਜੀ ਜਿਵੇਂ ਆਹ ਦੇਖੋ ਤੁਹਾਡੇ ਸਾਹਮਣੇ ਜਾ ਰਿਹਾ, ਤੁਹਾਡੇ ਪਿੱਛੇ ਜਾ ਰਿਹਾ, ਦੇਖੋ ਤੁਹਾਨੂੰ ਆਵਾਜ਼ ਸੁਣਦੀ ਹੋਣੀ ਵਿੱਚ ਸਪੀਕਰ ਦੀ।
ਜੀ ਜੀ ਬਿਲਕੁਲ
ਤੇ ਮੇਰੀ ਬੇਨਤੀ ਹੈ ਕਿ ਆਪਣਾ ਸ਼ੋਕ ਦਿਹਾੜਾ ਹੈ, ਇਹਨੂੰ ਮੇਰੇ ਕਈ ਵੀਰ ਨੇ, ਜਿਵੇਂ ਹੁਣ ਪਿੱਛੇ ਜੋ ਮੈਂ ਕੋਈ ਰਾਜਨੀਤਿਕ ਗੱਲ ਨਹੀਂ ਕਰਨਾ ਚਾਹੁੰਦਾ, ਹੁਣ ਪਿੱਛੇ ਜੇ ਭਗਵੰਤ ਮਾਨ ਜੀ ਨੇ ਮੰਨ ਲਓ ਕੋਈ ਬਿਗਲ ਵਜਾਉਣ ਬਾਰੇ ਕੋਈ ਗੱਲ ਕਹੀ ਸੀ, ਉਹਨੂੰ ਵੀ ਮੰਨ ਲਓ ਕਿ ਰਾਜਨੀਤਿਕ ਜਾਂ ਧਾਰਮਿਕ ਮੁੱਦਾ ਬਣਾ ਲਿਆ।
ਬਿਲਕੁਲ। ਹਾਂ ਹਾਂ ਹੂੰ ਹੂੰ ਹੂੰ
ਇਸੇ ਕਰਕੇ ਨਾ ਉਹ ਹਰ ਕੋਈ ਮੇਰੇ ਹਿਸਾਬ ਨਾਲ ਇਹਨੂੰ ਰੋਕਣ ਵੇਲੇ ਵੀ ਇਸ ਕੋਸ਼ਿਸ਼ ਤਾਂ ਨਹੀਂ ਕਰ ਰਿਹਾ ਕਿ ਜਿਵੇਂ ਮੰਨ ਲਓ ਹੁਣ ਮੈਂ ਕਿਸੇ ਟਰੱਕ ਵਾਲੇ ਟਰੈਕਟਰ ਵਾਲੇ ਰੋਕ ਲੈਂਦਾ, ਉਹਦੇ ਤੇ ਵੀ ਹੋ ਸਕਦਾ ਕੋਈ ਮੁੱਦਾ ਨਾ ਬਣ ਜਾਏ ਵੀ ਇਹ ਤਾਂ ਕਿਸਾਨ ਇੱਧਰ ਸਭਾ ਸ਼ੋਕ ਸਭਾ ਤੇ ਜਾਣ ਵਾਲਿਆਂ ਨੂੰ ਸਿੱਖਾਂ ਨੂੰ ਇਹ ਰੋਕਣ ਲੱਗੇ ਕਈ, ਕਿਉਂਕਿ ਮੁੱਦੇ ਲੋਕ ਬਹੁਤ ਨੇ।
ਹੂੰ ਹੂੰ ਬਹੁਤ ਵੱਡੀ ਵੱਡੀ ਗੱਲ ਕਹੀ ਆ ਬਾਈ ਨੇ। ਹੈਗਾ ਜਦੋਂ ਕੋਈ ਤੁਹਾਨੂੰ ਸਹੀ ਰਸਤਾ ਵਿਖਾਉਂਦਾ, ਕੋਈ ਗੱਲ ਸਹੀ ਦੱਸਦਾ, ਅਸੀਂ ਉਹਨੂੰ ਬੜੀ ਛੇਤੀ ਜਿਹੜਾ ਧਾਰਮਿਕ ਮੁੱਦੇ ਨਾਲ ਜੋੜਦੇ ਆ। ਇਸੇ ਕਰਕੇ ਜਿਹੜੇ ਲੋਕ ਆ ਨਾ, ਜਿਹੜੇ ਸੂਝਵਾਨ ਬੈਠੇ ਨੇ, ਉਹ ਕਹਿਣ ਤੋਂ ਗਰੇਜ ਕਰਨ ਲੱਗੇ ਵੀ ਸੱਚ ਦਾ ਕੋਈ ਸਾਥ ਨਹੀਂ ਦਿੰਦਾ, ਸੱਚ ਦੇ ਨਾਲ ਕੋਈ ਤੁਰਦਾ ਨਹੀਂ। ਪਰ ਫਿਰ ਵੀ ਉਮੀਦ ਗਰੁੱਪ ਭਾਦਸੋਂ ਦੇ ਵੱਲੋਂ ਇਹ ਉਪਰਾਲਾ ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਛੇ ਸਾਲ ਤੋਂ ਉੱਤੇ ਦਾ ਟਾਈਮ ਹੋ ਗਿਆ, ਹਰ ਵਾਰੇ ਵੀਰ ਕਰਦੇ ਨੇ। ਹੁਣ ਬੈਨਰ ਲੱਗੇ ਨੇ, ਪਰ ਸਾਨੂੰ ਚਾਹੀਦਾ ਜਿਹੜੇ ਨੌਜਵਾਨ ਵੀਰ ਟਰੈਕਟਰਾਂ ਤੇ ਸੰਗਤ ਨੂੰ ਲੈ ਕੇ ਆਉਂਦੇ ਆ, ਉੱਚੀ ਉੱਚੀ ਆਵਾਜ਼ ਦੇ ਵਿੱਚ ਡਿੱਕ ਲੱਗੇ ਹੁੰਦੇ ਆ, ਬੂਫਰ ਲੱਗੇ ਹੁੰਦੇ ਆ, ਕੋਈ ਸਮਝ ਨਹੀਂ ਪੈਂਦੀ, ਫਿਰ ਉੱਥੇ ਜਾ ਕੇ ਵੀ ਹੁੱਲੜਬਾਜ਼ੀ ਹੁੰਦੀ ਆ, ਉਹਦੇ ਨਾਲ ਨੁਕਸਾਨ ਹੁੰਦਾ, ਕਿੰਨੇ ਸਾਰੇ ਐਕਸੀਡੈਂਟ ਹੁੰਦੇ ਆ, ਜਿਹੜਾ ਕਿ ਕਿੰਨੀਆਂ ਕੀਮਤੀ ਜਾਨਾਂ, ਕਿਉਂਕਿ ਇਹ ਸੁਭਾਵਿਕ ਗੱਲ ਹੈ, ਜੇਕਰ ਆਪਾਂ ਵੇਖੀਏ ਆਪਣੇ ਘਰ ਦੇ ਵਿੱਚ ਵੀ ਕਿਸੇ ਦੀ ਮੌਤ ਹੋ ਜੇ ਤੇ ਆਪਾਂ ਇਸ ਤਰੀਕੇ ਨਾਲ ਨਹੀਂ ਕਰਦੇ। ਆਪਾਂ ਕਿੰਨਾ ਸੋਗ ਮਨਾਉਣੇ ਆ, ਚੁੱਪ ਰਹਿੰਦੇ ਆ, ਬੋਲਦੇ ਨਹੀਂਗੇ। ਪਰ ਅੱਜ ਅਸੀਂ ਇੰਨੀ ਇੰਨੀ ਉੱਚੀ ਆਵਾਜ਼ ਦੇ ਵਿੱਚ, ਬੇਸ਼ੱਕ ਧਾਰਮਿਕ ਗੀਤ ਹੀ ਆ, ਪਰ ਸ਼ੋਰ ਸ਼ਰਾਬਾ ਹੁੰਦਾਗਾ, ਉਹਦਾ ਇੱਕ ਬਹੁਤ ਵੱਡਾ ਨੁਕਸਾਨ ਹੈ। ਇਹਨੂੰ ਸ਼ਹੀਦੀ ਦਿਹਾੜਾ ਘੱਟ ਤੇ ਹੁੱਲੜਬਾਜੀ ਜ਼ਿਆਦਾ, ਇੱਕ ਮੇਲਾ ਜਿਹੜਾ ਉਹ ਕਹਿ ਸਕਦੇ ਆ। ਇਹ ਉਪਰਾਲਾ ਇਹਨਾਂ ਵੀਰਾਂ ਨੇ ਕੀਤਾ, ਜਿਹੜੇ ਸਾਧਨ ਖੜਾਇਆ, ਇਹਨਾਂ ਦਾ ਕੀ ਸਮਝਾਉਣ ਦਾ ਤਰੀਕਾ ਥੋੜਾ?
ਇਹ ਸਮਝਾਉਣ ਦਾ ਜੀ ਮੈਂ ਤੁਹਾਨੂੰ ਨੇੜੇ ਆ ਕੇ ਮੈਂ ਸਮਝਾ ਦਿੰਦਾ। ਇਹ ਮੈਂ ਆਪਣੇ ਵੱਲੋਂ ਕੋਸ਼ਿਸ਼ ਕੀਤੀ ਆ ਕਿ ਇਹ ਨਾ ਮੈਂ ਜਿਹੜਾ ਮੈਂ ਹੁਣ ਪੰਜ ਸਾਲ ਤੋਂ ਜਿਵੇਂ ਅਸੀਂ ਕਰ ਰਹੇ ਹਾਂ ਇਹ ਇਹ ਮੈਂ ਆਪਣੇ ਵੱਲੋਂ ਵੀ ਜਿਵੇਂ ਮੈਂ ਸਰਵੇ ਕਰਦਾ ਕਿਸਮ ਦਾ ਆਪਣੇ ਪੱਧਰ ਤੇ।
ਹਾਂ, ਆ ਜਾਓ ਜੀ। ਜੀ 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 ਜੀ
ਮੈਂ ਮੰਨ ਲਓ ਪਿੰਡਾਂ 'ਚ ਵੀ ਜੇ ਮੈਂ ਆਉਣਾ ਜਾਣਾ ਪੁੱਛਦਾ, ਲੰਗਰਾਂ 'ਚ ਪੁੱਛਦਾ ਮੈਂ ਤੁਹਾਨੂੰ ਕੀ ਲੱਗਦਾ ਇਹ 'ਚ ਕੀ ਕਮੀ ਆ, ਕਿਉਂ ਕਰਦੇ ਨੇ। ਮੈਂ ਟਰਾਲੀਆਂ ਵਾਲਿਆਂ ਨੂੰ ਪੁੱਛਦਾ ਵੀ ਤੁਹਾਨੂੰ ਕੀ ਲੱਗਦਾ, ਕਿਉਂ ਕਰ ਰਹੇ ਹੋ ਤੁਸੀਂ।
ਹੂੰ
ਤਾਂ ਉਹਦੇ ਵਿੱਚ ਜ਼ਿਆਦਾਤਰ ਮੈਨੂੰ ਇਹੀ ਮੈਂ ਸਿੱਟੇ 'ਤੇ ਪਹੁੰਚਿਆ ਕਿ ਇਤਿਹਾਸ ਦੀ ਜਾਣਕਾਰੀ ਦੀ ਕਮੀ ਆ ਇਹ ਨੌਜਵਾਨਾਂ ਦੇ 'ਚ। ਇਹ ਹੁੱਲੜਬਾਜ਼ੀ ਦਾ ਸਭ ਤੋਂ ਵੱਡਾ ਕਾਰਨ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਅਸੀਂ ਜਾ ਕਿੱਥੇ ਰਹੇ ਹਾਂ, ਉੱਥੇ ਕੀ ਇਤਿਹਾਸ ਸੀ, ਵੀ ਇਹ ਕੋਈ ਖੁਸ਼ੀ ਦਾ ਦਿਹਾੜਾ ਹੈ ਜਾਂ ਕੋਈ ਆਪਣਾ ਉੱਥੇ ਕੀ ਹੋਇਆ ਸੀ, ਕੋਈ ਕੁਰਬਾਨੀ ਸੀ, ਕੀ ਸੀ, ਉਹ ਸਭ ਕੁਝ ਉਹਨਾਂ ਨੂੰ ਪਤਾ ਹੀ ਨਹੀਂ।
ਜੀ ਹੂੰ ਜੀ ਜੀ ਜੀ
ਤੇ ਉਹਦੇ ਵਿੱਚ ਮੈਂ ਇਸੇ ਕਾਰਨ ਮੈਂ ਉਸੇ ਢੰਗ ਦਾ ਕੰਸੈਪਟ ਤਿਆਰ ਕੀਤਾ ਇੱਕ ਸਮਝਾਉਣ ਲਈ ਵੀ ਪਰ ਇਹਦਾ ਹਾਂ ਇਹਦੇ ਸਭ ਇਹਦੇ ਲਈ ਮੈਂ ਚੀਜ਼ਾਂ ਵੀ ਕਾਫੀ ਹਾਂ ਇਹਦੇ ਲਈ ਮੈਂ ਚੀਜ਼ਾਂ ਨੇ ਜੋ ਜੋ ਵੀ ਵਹੀਕਲ ਵੀ ਨੇ ਜੇ ਇਹ ਜੋ ਫੜੇ ਨੂੰ ਇਹਦੇ ਵਿੱਚ ਜੋ ਵਹੀਕਲ ਵੀ ਚੁਣੇ ਨੇ ਮੈਂ, ਉਹ ਵੀ ਕੁਛ ਉਹਨਾਂ ਪਿੱਛੇ ਵੀ ਇਕ ਰਾਜ ਆ।
ਜੀ ਜਿਪਸੀ, ਜਿਹੜੀ ਜਿਪਸੀ ਖਿਲਾਰੀ ਹੈ ਜੀ, ਥੋੜਾ ਅੱਗੇ ਹੋ ਜਾਈਏ, ਆਪਾਂ ਦਿਖਾ ਦਈਏ ਜੀ। ਐਸ ਇੱਧਰ ਆ ਜਾਓ ਜੀ, ਇੱਧਰ ਆ ਜਾਓ ਵੀਰ ਜੀ, ਤੁਸੀਂ ਆ ਫੜਿਓ ਜੀ। ਜੀ ਜੀ
ਕਿਵੇਂ ਨਵੀਂ ਪੀੜ੍ਹੀ, ਜੋ ਨਵੀਂ ਪੀੜ੍ਹੀ ਆ, ਨੌਜਵਾਨ ਪੀੜ੍ਹੀ, ਇਹਦੇ ਲਿਖਿਆ ਗਿਆ ਦੇਖੋ ਅਜੋਕਾ ਸਮਾਜ ਨਵੀਂ ਪੀੜ੍ਹੀ, ਇਹਨਾਂ ਦੀ ਜਿਵੇਂ ਜੀਪ ਹੋ ਗਈ, ਜਿਪਸੀ ਜਾਂ ਥਾਰ ਵਗੈਰਾ, ਜਿਵੇਂ ਇਹਨਾਂ ਦੀ ਸੋਚ ਆ, ਨਵੀਂ ਚੀਜ਼ ਆਪਣੀ ਪਸੰਦ ਆ ਇਹਨਾਂ ਦੀ, ਉਸੇ ਲਈ ਮੈਂ ਇਹ ਚੀਜ਼ ਚੁਣੀ।
ਹਾਂ ਜੀ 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 ਜੀ।
ਉਹ ਤੋਂ ਬਾਅਦ ਦੂਸਰੀ ਸਾਈਡ ਆਪਾਂ ਖੜਾਇਆ ਜੀ, ਉਹ ਅੰਬੈਸਡਰ ਗੱਡੀ ਪੁਰਾਣੀ, ਉਹ ਇਤਿਹਾਸ ਹੋ ਗਈ, ਬੰਦ ਹੋ ਗਈ, ਚਲੋ ਉਹਦੇ ਲਈ
ਜੀ ਅੱਗੇ ਆ ਜਾਓ, ਅੱਗੇ ਕਰਕੇ ਸਮਝਾ ਦਿੰਨੇ ਮਾੜਾ ਜੀ। ਪਹਿਲਾਂ ਤਾਂ ਟਰੈਕਟਰ ਦਾ ਦੱਸ ਦਿਓ ਸਾਨੂੰ ਜੀ।
ਹਾਂ ਨਹੀਂ, ਹਾਂ ਉਹ ਨਹੀਂ ਦੱਸਦਾ। ਉਹਦੇ ਉੱਪਰ ਲਿਖਿਆ ਆਪਾਂ ਸਾਡਾ ਵਡਮੁੱਲਾ ਇਤਿਹਾਸ।
ਇੱਧਰ ਨੇੜੇ ਆ ਜਾਓ ਵੀਰ ਜੀ, ਇੱਧਰ ਆ ਜਾਓ
ਹਾਂਜੀ ਹਾਂ, ਇਹ ਹਾਂ ਇਹਦੇ ਉੱਪਰ ਆਪਾਂ ਲਿਖਿਆ ਸਾਡਾ ਵਡਮੁੱਲਾ ਇਤਿਹਾਸ।
ਜੀ।
ਤੇ ਉਹ ਤੋਂ ਬਾਅਦ ਵਿਚਕਾਰ ਜੋ ਚੀਜ਼ ਲਗਾਈ ਆ ਮੈਂ, ਇਹਦੇ ਲਈ ਮੈਂ ਚੀਜ਼ ਸਪੈਸ਼ਲ ਚੁਣੀ ਆ, ਇਹਦੇ ਚ ਪਾਵਰਫੁੱਲ ਚੀਜ਼ ਚੁਣੀ ਮੈਂ।
ਜੀ ਜੀ ਬਹੁਤ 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 ਜੀ।
ਦੇਖੋ ਕਿੰਨੀ ਪਾਵਰ ਆ ਟਰੈਕਟਰ ਦੇ ਵਿੱਚ, ਕੀ ਨਹੀਂ ਕਰ ਸਕਦਾ ਇਹ। ਆਹ ਚੀਜ਼ਾਂ ਕੀ ਇਹਦੇ ਉੱਪਰ ਛੋਟੀਆਂ ਗੱਡੀਆਂ ਤਾਂ ਬਹੁਤ, ਜੇ ਕਰਨਾ ਚਾਹੇ ਕੀ ਨਹੀਂ ਕਰ ਸਕਦਾ।
ਜੀ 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 ਜੀ
ਪਰ ਇਹਦੇ ਵਿੱਚ ਮੈਂ ਲਿਖਿਆ ਵੀ ਇਹ ਪ੍ਰਚਾਰਕ ਨੇ ਆਪਣੇ, ਮੰਨ ਲਓ ਚਾਹੇ ਕਮੇਟੀ ਆ ਆਪਣੀ, ਕੋਈ ਸ਼੍ਰੋਮਣੀ ਕਮੇਟੀ ਮੰਨ ਲਓ, ਚਾਹੇ ਕੋਈ ਆਪਣੇ ਧਰਮ ਪ੍ਰਚਾਰਕ ਨੇ ਜਾਂ ਕੋਈ ਵੀ ਸੰਗਠਨ ਨੇ, ਪੰਚਾਇਤ ਪੱਧਰ ਤੇ ਕੋਈ ਵੀ ਪ੍ਰਚਾਰ ਕਰਦੇ ਨੇ ਮੰਨ ਲਓ ਸਿੱਖੀ ਦਾ, ਪਰ ਉਹ ਦਿਸ਼ਾਹੀਨ ਚੱਲ ਰਿਹਾ।
ਹੂੰ ਜੀ ਜੀ ਜੀ
ਮੰਨ ਲਓ ਦਿਸ਼ਾ ਦੇਖੋ, ਇਤਿਹਾਸ ਇੱਧਰ ਨੂੰ ਚੱਲ ਰਿਹਾ ਸੀ, ਜਿਹੜਾ ਨੌਜਵਾਨ ਆ ਉਹ ਪੀੜ੍ਹੀ ਉਹ ਵੀ ਇੱਧਰ ਨੂੰ ਚੱਲ ਰਹੀ ਆ, ਤੇ ਇਹ ਦਿਸ਼ਾਹੀਨ ਮੰਨ ਲਓ ਪ੍ਰਚਾਰ ਤਾਂ ਹੋ ਰਿਹਾ, ਪ੍ਰਚਾਰ ਕੋਲ ਪਾਵਰ ਬਹੁਤ ਆ, ਵੱਡੀ ਚੀਜ਼ ਆ ਇਹ, ਪਾਵਰਫੁੱਲ ਆ ਇਹ, ਬਹੁਤ ਪ੍ਰਚਾਰ ਪਾਵਰ ਆ ਉਹਨਾਂ ਕੋਲ, ਕਮੇਟੀਆਂ ਕੋਲ, ਹਰ ਕੋਲ, ਪਰ ਉਹ ਪ੍ਰਚਾਰ ਦਾ ਦਿਸ਼ਾਹੀਨ ਚੱਲ ਰਿਹਾ।
ਜੀ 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 ਬਿਲਕੁਲ ਜੀ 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 ਜੀ
ਪਰ ਜਿੱਧਰ ਦਿਸ਼ਾ ਹੋਣੀ ਚਾਹੀਦੀ ਸੀ ਇਹ ਚੱਲ ਕਿੱਧਰ ਨੂੰ ਰਿਹਾ, ਆਪੋਜ਼ਿਟ ਚੱਲ ਰਿਹਾ, ਹੋਰ ਸਾਈਡ ਨੂੰ, ਹੋਰ ਸਾਈਡ ਚੱਲ ਰਿਹਾ।
ਜੀ ਬਿਲਕੁਲ ਬਿਲਕੁਲ ਜੀ ਜੀ
ਪਰ ਮੈਂ ਚਾਹੁੰਦਾ ਵੀ ਜੇ ਮੰਨ ਲਓ ਟਰੈਕਟਰ ਆਪਾਂ ਇੱਕ ਐਗਜ਼ਾਮਪਲ ਦੇ ਰਿਹਾ, ਮੰਨ ਲਓ ਦਿਸ਼ਾ ਪ੍ਰਚਾਰ ਹੈ ਕਿਸਮ ਦਾ ਇਹ, ਜੇ ਪ੍ਰਚਾਰ ਦੀ ਦਿਸ਼ਾ ਘੁਮਾ ਕੇ ਆਪਾਂ ਮੰਨ ਲਓ ਐਂਬੈਸਡਰ ਵੱਲ ਨੂੰ ਮੂੰਹ ਕਰ ਦਈਏ ਇਹਦਾ, ਤਾਂ ਕੀ ਹੋ ਜਾਏਗਾ?
ਹੂੰ ਹੂੰ ਜੀ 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 ਜੀ
ਤਿੰਨਾਂ ਚੀਜ਼ਾਂ ਦਾ ਜੁਆਇੰਟ ਬਣ ਜਾਏਗਾ ਨਾ, ਤੇ ਜਿਹੜਾ ਆਪਣਾ ਨੌਜਵਾਨ ਆ ਆਪਣੇ ਤੇ ਵਡਮੁੱਲੇ ਇਤਿਹਾਸ ਨਾਲ ਮੇਲ ਹੋ ਜਾਏਗਾ।
ਜੀ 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 ਬਿਲਕੁਲ ਜੀ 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 ਬਿਲਕੁਲ
ਇਹ ਮੈਂ ਆਪਣੇ ਵੱਲੋਂ ਇੱਕ ਮਾਡਲ ਦੇ ਰੂਪ 'ਚ ਪੇਸ਼ਕਾਰੀ ਕਰਨ ਦੀ ਕੋਸ਼ਿਸ਼ ਕੀਤੀ ਆ, ਤੇ ਇਸੇ ਲਈ ਇਹ ਉੱਪਰ ਮੈਂ ਆਪਣਾ ਇਹ ਮੈਸੇਜ ਵੀ ਦਿੱਤਾ ਇਹਦੇ।
ਜੀ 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 ਜੀ।
ਹਾਂ, ਇਹ ਲਿਖ ਕੇ ਦਿੱਤਾ ਵਾ ਸਾਰਾ ਕੁਝ ਵੀ ਸਮਝ ਸਕੇ ਇਹਨੂੰ ਕੋਈ, ਕਿਉਂਕਿ ਕਈ ਬੰਦਿਆਂ ਨੂੰ ਸਮਝ ਨਹੀਂ ਆਉਂਦੀ ਇਹ ਚੀਜ਼।
ਜੀ ਜੀ।
ਇਹ ਇਹ ਥੋੜ੍ਹਾ ਡੂੰਘੀ ਚੀਜ਼ ਬਣਾਈ ਆਪਣੇ ਵੱਲੋਂ ਮੈਂ, ਇਹ ਇਸੇ ਕਰਕੇ ਇਹਦੇ ਵਿੱਚ ਦੱਸਿਆ ਗਿਆ ਵੀ ਇਹ ਪ੍ਰਚਾਰ ਆਪੋਜ਼ਿਟ ਹੋਰੇ ਸਾਈਡ ਚੱਲ ਰਿਹਾ, ਕਿਸੇ ਪਾਸੇ ਨੂੰ ਪ੍ਰਚਾਰ ਕਰ ਰਹੇ ਨੇ, ਪਰ ਉਹ ਜ਼ਿਆਦਾ ਉਹਦੇ ਢੰਗ ਬਦਲਣ, ਜਿਵੇਂ ਨਵੀਂ ਪੀੜ੍ਹੀ ਦੇ ਹਿਸਾਬ ਨਾਲ ਕੋਈ ਉਹਦਾ ਤਰੀਕਾ, ਤੌਰ ਤਰੀਕਾ ਬਦਲਿਆ ਜਾਵੇ, ਕਿਉਂਕਿ ਹਰ ਬਹੁਤ ਜਨਰੇਸ਼ਨ ਗੈਪ ਪੈ ਜਾਂਦਾ ਹੈ।
ਜੀ ਜੀ ਜੀ। ਬਿਲਕੁਲ। ਜੀ ਜੀ। ਜੀ ਜੀ ਜੀ। ਜੀ ਜੀ। ਬਿਲਕੁਲ ਬਿਲਕੁਲ ਜੀ। ਜੀ।
ਜੇ ਹੁਣ ਬੱਚਾ ਬੱਚੇ ਨੂੰ ਕੋਈ ਗੱਲ ਸਮਝਾਉਣੀ ਆ, ਬਜ਼ੁਰਗਾਂ ਨੂੰ ਵੀ ਕੋਈ ਜ਼ਿਆਦਾ ਕਮੇਟੀਆਂ ਦੇ ਵਿੱਚ ਨੌਜਵਾਨ ਭਰਤੀ ਕੀਤੀ ਜਾਵੇ, ਉਹਨਾਂ ਦੀ ਵੀ ਜ਼ਰੂਰਤ ਹੈ ਸਮੇਂ ਦੀ, ਕਿਉਂਕਿ ਹੁਣ ਬਜ਼ੁਰਗ ਬੈਠੇ ਨੇ ਕਮੇਟੀਆਂ, ਬਜ਼ੁਰਗ ਜਿੱਥੇ ਗੁਰਦੁਆਰਿਆਂ ਸਾਹਿਬ ਕਿਤੇ ਵੀ, ਉੱਥੇ ਵੀ ਇਹ ਜ਼ਰੂਰਤ ਲੱਗਦੀ ਆ ਮੈਨੂੰ ਵੀ ਨਵਾਂ ਯੂਥ ਭਰਤੀ ਕੀਤਾ ਜਾਵੇ, ਸ਼੍ਰੋਮਣੀ ਕਮੇਟੀ ਲੈ ਕੇ ਪੰਚਾਇਤਾਂ ਦੇ ਵਿੱਚ ਕਿਤੇ ਵੀ, ਤੇ ਉਹ ਪਿੰਡ ਪੱਧਰ ਤੇ ਇਹਨੂੰ ਮੰਨ ਲਓ ਇੱਕ ਗੁਰਦੁਆਰਿਆਂ ਵਿੱਚ ਵੀ ਮੈਂ ਜਿੰਨਾ ਕੁ ਮੈਂ ਦੇਖ ਰਿਹਾ ਪਿੰਡ ਪੱਧਰ ਤੇ ਜਿਹੜਾ ਗਰਾਊਂਡ ਲੈਵਲ ਤੋਂ ਸਟਾਰਟ ਹੁੰਦੀ ਹੈ ਗੱਲ, ਪਿੰਡ ਪੱਧਰ ਤੇ ਸਿਰਫ ਜਿਹੜੇ ਗੁਰਦੁਆਰਾ ਸਾਹਿਬ ਨੇ ਆਪਣੇ, ਉਹ ਸਿਰਫ ਮੰਨ ਲਓ ਪੰਜ ਪਾਣੀਆਂ ਜਾਂ ਅਰਦਾਸ ਤੱਕ ਬਸ ਕੜਾਹ ਪ੍ਰਸ਼ਾਦ ਦੇਗ ਤੱਕ ਸੀਮਿਤ ਹੋ ਗਏ।
ਹੂੰ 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 ਜੀ ਜੀ। ਹੂੰ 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 ਹੂੰ
ਸਵੇਰੇ ਮੰਨ ਲਓ ਪੰਜ ਵਜੇ ਜਾਂਦੇ ਨੇ ਉੱਥੇ ਜੋ ਸ਼ਰਧਾਲੂ ਨੇ, ਤੇ ਉਹ ਤੋਂ ਬਾਅਦ ਬਸ ਸ਼ਾਮ ਨੂੰ ਹੋ ਜਾਂਦਾ ਹੈ।
ਜੀ।
ਉਹ ਤੋਂ ਬਾਅਦ ਉਹਨਾਂ ਦੀ ਕੋਈ ਹੋਰ ਕੋਈ ਮੈਨੂੰ ਪ੍ਰਕਿਰਿਆ ਲੱਗਦੀ ਨਹੀਂ ਕੋਈ ਇਤਿਹਾਸ ਨਾਲ ਜੋੜਨ ਲਈ ਮੈਨੂੰ।
ਹੂੰ ਹੂੰ
ਵੈਸੇ ਮੈਂ ਹੋ ਸਕਦਾ ਕੋਈ ਹੋਵੇ ਪਿੰਡ, ਵੈਸੇ ਮੈਨੂੰ ਲੱਗਦਾ ਨਹੀਂ, ਸਿਰਫ ਇਕੱਲਾ ਇੱਥੋਂ ਤੱਕ ਬਸ ਉਹ ਕਿਸੇ ਦਾ ਭੋਗ ਹੋ ਜਾਂਦਾ, ਪਾਠ ਹੋ ਜਾਂਦਾ, ਇੱਥੋਂ ਤੱਕ ਬਸ ਸੀਮਿਤ ਦੁਨਿਆਵੀ ਜਿਹੀਆਂ ਚੀਜ਼ਾਂ ਪੇਸ਼ ਕਰਕੇ ਬਸ ਉਹ ਤੋਂ ਬਾਅਦ ਘਰੇ ਆ ਜਾਂਦੇ ਨੇ ਕੜਾਹ ਪ੍ਰਸ਼ਾਦ ਛਕ ਕੇ ਆਪਣੀ ਸੰਗਤ।
ਹੂੰ ਹੂੰ ਜੀ। ਬਿਲਕੁਲ। ਹੂੰ ਹੂੰ
ਪਰ ਉੱਥੇ ਕੋਈ ਨੌਜਵਾਨਾਂ ਨੂੰ ਖਿੱਚਣ ਲਈ ਕੋਈ ਇਹੋ ਜਿਹੀ ਕੋਈ ਚੀਜ਼ ਨਹੀਂ ਕਿ ਨੌਜਵਾਨਾਂ ਨੂੰ ਸਿੱਖੀ ਨਾਲ ਜੋੜਨ ਲਈ ਕੋਈ ਨਵਾਂ ਉਪਰਾਲਾ ਕੀਤਾ ਜਾਵੇ।
ਹੂੰ
ਉਹਦੇ ਲਈ ਉਹ ਉਹ ਕਿਸੇ ਜਿਹੀ ਚੀਜ਼ ਦੀ ਜ਼ਰੂਰਤ ਲੱਗਦੀ ਆ ਮੈਨੂੰ।
ਬਿਲਕੁਲ ਜੀ। ਜੀ ਜੀ।
ਮੈਂ ਮੇਰੇ ਕੋਲ ਸਮਝ ਨਹੀਂ, ਮੈਂ ਕੋਈ ਏਡਾ ਵਿਦਵਾਨ ਨਹੀਂ, ਪਰ ਕੋਈ ਜਿਹੜੇ ਵੱਡੇ ਬੁੱਧੀਜੀਵੀ ਨੇ ਉਹਨਾਂ ਨੂੰ ਮੈਨੂੰ ਲੱਗਦਾ ਕਿ ਇਹ ਉਪਰਾਲਾ ਕਰਨ ਦੀ ਕੋਸ਼ਿਸ਼ਾਂ ਕੋਈ ਨਵੀਆਂ ਕਰਨੀਆਂ ਚਾਹੀਦੀਆਂ ਨੇ।
ਜੀ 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 ਜੀ। ਕਰਨਾ ਚਾਹੀਦਾ ਉਪਰਾਲਾ, ਕਰਨੀਆਂ ਚਾਹੀਦੀਆਂ।
ਹਾਂ ਜੀ, ਇਹ ਮੇਰੀ
ਇਹ ਵੀਰ ਨੇ ਇੱਕ ਗੱਲ ਵੀ ਬਹੁਤ ਸੋਹਣੀ ਲਿਖੀ ਆ, ਤੁਸੀਂ ਇੱਧਰ ਮੈਂ ਕਹੂੰਗਾ ਦਿਖਾ ਦਿਓ। ਜਿਹੜਾ ਉੱਪਰ ਲਿਖਿਆ ਹੋਇਆ ਨਾ, ਹੁੱਲੜਬਾਜੀ ਦਾ ਅਸਲ ਕਾਰਨ ਇਸ ਦਿਹਾੜੇ ਤੇ ਇਤਿਹਾਸ ਬਾਰੇ ਜਾਣਕਾਰੀ ਕਮੀ ਹੋਣਾ। ਬਿਲਕੁਲ ਉਹ ਜਾਣਦੇ ਨਹੀਂ। ਕਹਿੰਦੇ ਜੇਕਰ ਨਵੀਂ ਪੀੜ੍ਹੀ ਨੂੰ ਆਪਣੇ ਵਡਮੁੱਲੇ ਇਤਿਹਾਸ ਨਾਲ ਮੇਲ ਕਰਾਉਣਾ ਹੈ ਤਾਂ। ਅਗਲੀ ਗੱਲ ਬਹੁਤ ਕੀਮਤੀ ਹੈ ਜਿਹੜੀ ਲਿਖੀ ਆ, ਸਿੱਖ ਸੰਸਥਾਵਾਂ, ਪੰਚਾਇਤਾਂ ਅਤੇ ਧਾਰਮਿਕ ਪ੍ਰਚਾਰਕਾਂ ਵੱਲੋਂ ਆਪਣੇ ਪ੍ਰਚਾਰ ਦੀ ਦਿਸ਼ਾ ਸਹੀ ਕਰਨ ਸਮੇਂ ਦੀ ਲੋੜ ਆ। ਜਿੱਥੇ ਮੈਂ ਕਹਿੰਦਾ ਪ੍ਰਚਾਰਕਾਂ ਦੇ ਵੱਲੋਂ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾਇਆ ਜਾਂਦਾ, ਉੱਥੇ ਕਿਤੇ ਨਾ ਕਿਤੇ ਇੱਕ ਨਵੀਂ ਤਕਨੀਕ ਦੇ ਬਾਰੇ ਦੱਸਣਾ ਚਾਹੀਦਾਗਾ, ਕਿਉਂਕਿ ਵੀਰ ਨੇ ਗੱਡੀ ਖਿਲਾਰੀ ਆ ਅੰਬੈਸਰ, ਜਿਹਦਾ ਮੂੰਹ ਇਸ ਪਾਸੇ ਨੂੰ ਆ, ਉਹਦੇ ਮਗਰ ਜਿਪਸੀ ਵੀ ਇਸ ਪਾਸੇ ਨੂੰ ਉਹਦਾ ਫੇਸ ਕਰਕੇ ਖਿਲਾਰਿਆ ਹੋਇਆਗਾ। ਥੋੜਾ ਪਿੱਛੇ ਕਰਕੇ ਵਿਖਾ ਦਿਓ ਜੀ, ਇਧਰੋਂ ਵਿਚਾਲਿਓ।
ਥੋੜਾ ਆਪਾਂ ਸਾਈਡ ਤੇ ਕਰ ਦੋ, ਜ਼ੂਮ ਪਿੱਛੇ ਹੋ ਜਾਓ,
ਹਾਂ, ਥੋੜਾ ਪਿੱਛੇ ਹੋ ਜਾਓ। ਤੁਹਾਨੂੰ ਮੈਂ ਚੀਜ਼ ਵਿਖਾਉਣਾ ਇੱਕ ਬਹੁਤ ਵਧੀਆ ਜਿਹੜਾ ਇਹਨਾਂ ਨੇ ਤਰੀਕਾ ਬਣਾਇਆ, ਵਿਧੀ ਬਣਾਈ ਆ ਜਿਹੜੀ, ਠੀਕ ਆ। ਵੀਰ ਜੀ ਹੋਇਓ ਮਾੜਾ ਜਿਹਾ ਸਾਈਡ ਤੇ ਇੱਧਰ ਨੂੰ, ਮੈਂ ਦਿਖਾ ਦਿਆਂ ਜੀ।
ਸਾਈਡ ਤੇ ਹੋ ਜਾਓ, ਮੈਂ ਇੱਧਰ ਪਿੱਛੇ ਸਾਰਾ ਕੁਝ।
ਇੱਥੇ ਜਿਹੜੀ ਚੀਜ਼ ਆ ਇਹਨਾਂ ਦੇ ਵੱਲੋਂ, ਵੀਰਾਂ ਦੇ ਵੱਲੋਂ ਵਿਖਾਈ ਗਈ ਆ ਬੈਂਸਰ ਗੱਡੀ, ਇਹਨੂੰ ਬਟਬੁੱਲਾ ਪੁਰਾਣਾ ਜਿਵੇਂ ਆਪਾਂ ਬਜ਼ੁਰਗ ਕਹਿ ਦਿੰਦੇ ਆ ਵਿਖਾਇਆ, ਇਹਦਾ ਮੂੰਹ ਇਸ ਪਾਸੇ ਨੂੰ ਆ ਤੇ ਨਵੀਂ ਪੀੜ੍ਹੀ ਦਾ ਜਿਹੜਾ ਉਹ ਚੀਜ਼ ਵੀ ਇਹਨਾਂ ਨੇ ਬਚਾਈ ਆ। ਜਿਹੜੀ ਅਜੋਕਾ ਸਮਾਜ ਆ ਪਿੱਛੇ ਤੇ ਚੱਲ ਰਿਹਾ, ਪਰ ਜਿਹੜੀ ਨੌਜਵਾਨ ਪੀੜ੍ਹੀ ਆ, ਦਿਸ਼ਾ ਪ੍ਰਚਾਰ ਆ, ਉਹ ਉਲਟ ਹੋ ਗਈ ਆ।
ਉਹਦਾ ਫੇਸ ਸਹੀ ਨਹੀਂ। ਜੇ ਇਹੀ ਟਰੈਕਟਰ ਇਹਨਾਂ ਦੇ ਵਿਚਾਲੇ ਕਰਕੇ ਕਿਤੇ ਲੱਗਿਆ ਹੁੰਦਾ ਤੇ ਤਿੰਨਾਂ ਦੀ ਜਿਹੜੀ ਮੱਤ ਸੀਗੀ ਇੱਕ ਪਾਸੇ ਨੂੰ ਹੋ ਜਾਣੀ ਸੀ, ਤੇ ਅਸੀਂ ਸਮਝ ਲੈਣਾ ਸੀ ਕਿ ਸ਼ਹੀਦੀ ਦਿਹਾੜੇ ਕੀ ਹੁੰਦੇ ਆ, ਸ਼ਹੀਦੀ ਜਿਹੜੀ ਸ਼ਹਾਦਤ ਆ ਉਹਦਾ ਜਿਹੜਾ ਕੀਮਤ ਕੀ ਹੁੰਦੀ ਆ, ਸ਼ਹਾਦਤ ਦਾ ਅਸਲੀ ਮਾਇਨੇ ਕੀ ਆ। ਅਸੀਂ ਫਿਰ ਉੱਥੇ ਹੁੱਲੜਬਾਜ਼ੀ ਨਹੀਂ ਕਰਨੀ ਸੀ, ਅਸੀਂ ਕਦੇ ਲੰਗਰਾਂ ਪਿੱਛੇ ਨਹੀਂ ਲੜਨਾ ਸੀ, ਅਸੀਂ ਇਹ ਚੀਜ਼ਾਂ ਸਮਝ ਜਾਣੀਆਂ ਸੀ। ਪਰ ਸਾਨੂੰ ਇਹ ਜਾਣਨਾ ਪਊਗਾ, ਸਾਡੇ ਜਿਹੜੇ ਪ੍ਰਚਾਰਕ ਵੀਰ ਨੇ, ਸਿੱਖ ਸੰਸਥਾਵਾਂ ਨੇ ਜਾਂ ਹੋਰ ਧਰਮ ਦੇ ਪ੍ਰਚਾਰਕ ਆਗੂ ਨੇ ਜਾਂ ਪਿੰਡਾਂ ਦੇ ਵਿੱਚ ਪੰਚਾਇਤਾਂ ਨੇ, ਉਹਨਾਂ ਨੂੰ ਇੱਕ ਉਪਰਾਲੇ ਕਰਨੇ ਪੈਣੇ ਆ। ਮੈਨੂੰ ਬਹੁਤ ਜ਼ਿਆਦਾ ਸੋਹਣਾ ਸਾਡੇ ਚੈਨਲ ਤੇ ਮੈਂ ਕਹਿੰਦਾ ਜਿੰਨੀਆਂ ਵੀ ਵੀਡੀਓ ਪਈਆਂ, ਸਭ ਤੋਂ ਵੱਧ ਮੈਨੂੰ ਚੰਗੀ ਵੀਡੀਓ ਇਹ ਲੱਗੀ ਆ, ਉਮੀਦ ਗਰੁੱਪ ਭਾਦਸੋਂ ਵੱਲੋਂ ਕੀਤੀ ਗਈ ਆ। ਇਹਨਾਂ ਦਾ ਮੋਬਾਈਲ ਨੰਬਰ ਵੀ ਹੈ। ਮੈਂ ਕਹਿੰਦਾ ਆਪਾਂ ਨੂੰ ਵੱਧ ਤੋਂ ਵੱਧ ਇਹਨਾਂ ਨਾਲ ਜੁੜਨਾ ਚਾਹੀਦਾ। ਅਸੀਂ ਕੋਸ਼ਿਸ਼ ਕਰਾਂਗੇ ਆਪਣੇ ਚੈਨਲ ਦੇ ਜ਼ਰੀਏ ਇਹਨਾਂ ਦਾ ਜਿਹੜਾ ਮੈਸੇਜ ਆ ਉਹ ਪੂਰੀ ਦੁਨੀਆ ਤੱਕ ਪਹੁੰਚਾਈਏ, ਆਪਣੇ ਪੰਜਾਬ ਦੇ ਵਿੱਚ ਇਹ ਚੀਜ਼ ਸ਼ੁਰੂ ਕਰੀਏ ਤਾਂ ਕਿ ਪਰ ਇਹ ਨਾਲ ਨਾਲ ਆਪਾਂ ਵਾਅਦਾ ਕੋਸ਼ਿਸ਼ ਵੀ ਕਰਾਂਗੇ ਕਿ ਜਿੰਨੇ ਕੁ ਵੀਰਾਂ ਤੱਕ ਇਹ ਪਹੁੰਚਦਾ ਪਹੁੰਚ ਕੇ ਅਗਲੀ ਵਾਰ ਜਿੰਨਾ ਹੋ ਸਕਿਆ ਇਹ ਚੀਜ਼ ਦਾ ਜਿਹੜਾ ਅਸਰ ਆ ਉਹ ਸਾਡੇ ਲੋਕਾਂ ਤੇ ਹੋਵੇ। ਤੇ ਜਰੂਰ ਵੀਡੀਓ ਨੂੰ ਸ਼ੇਅਰ ਕਰਿਓ, ਕਿਸ ਤਰ੍ਹਾਂ ਅਸੀਂ ਸ਼ਹੀਦੀ ਦਿਹਾੜੇ ਮਨਾਉਣੇ ਆ, ਆਉਣ ਵਾਲੇ ਸਾਲ ਤੱਕ ਅਸੀਂ ਇਹ ਗੱਲ ਨੂੰ ਸਮਝ ਸਕੀਏ। ਸੋ ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।